ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਲੋਕੀ ਦੀ ਸਬਜ਼ੀ। ਜਿਹੜੀ ਅਸੀਂ ਅੱਜ ਲੋਕੀ ਦੀ ਸਬਜ਼ੀ ਬਣਾਵਾਂਗੇ, ਉਹਦੇ ਵਿੱਚ ਅਸੀਂ ਵੱਡੀ ਵੜੀ ਦਾ ਯੂਜ਼ ਕਰਾਂਗੇ। ਵੱਡੀ ਵੜੀ ਜਾਨੀ ਮਸਾਲੇ, ਸਾਬਤ ਮਸਾਲੇ ਕਹਿ ਲਓ ਤੁਸੀਂ, ਖੜੇ ਮਸਾਲੇ, ਤੇ ਜਿਹੜੀਆਂ ਸਾਡੀਆਂ ਦਾਲਾਂ ਵਾ ਉਹਨਾਂ ਨਾਲ ਬਣੀ ਹੁੰਦੀ ਆ ਤੇ ਤੁਹਾਨੂੰ ਆਸਾਨੀ ਨਾਲ ਕਰਿਆਨਾ ਸਟੋਰ ਤੋਂ ਮਿਲ ਜੇਗੀ। ਤੇ ਇੱਕ ਛੋਟੀ ਵੜੀ ਜਿਹਨੂੰ ਅਸੀਂ ਸੋਇਆਬੀਨ ਦੀ ਵੜੀ ਕਹਿੰਦੇ ਆ, ਇੱਕ ਉਹ ਹੁੰਦੀ ਆ। ਇਹ ਜਿਹੜੀ ਆ ਦਾਲਾਂ ਤੇ ਖੜੇ ਮਸਾਲਿਆਂ ਨਾਲ ਬਣੀ ਹੋਈ ਵੱਡੀ ਵੜੀ ਆ, ਉਹਦਾ ਯੂਜ਼ ਕਰਕੇ ਬਣਾਵਾਂਗੇ। ਤੇ ਆਓ ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਜਿਹੜੀ ਲੋਕੀ ਦੀ ਸਬਜ਼ੀ ਬਣਾਉਣ ਵਾਸਤੇ ਕੀ ਕੀ ਲਿਆ ਵਾ। ਲਸਣ, ਅਦਰਕ, ਮਿਰਚਾਂ ਇਹਨਾਂ ਨੂੰ ਬਰੀਕ ਚੋਪ ਕਰ ਲਿਆ ਹੋਇਆ ਵਾ। ਜਿਹੜੇ ਪਿਆਜ਼ ਆ ਸਲਾਈਸ ਕਰ ਲਿਆ, ਇੱਕ ਟਮਾਟਰ ਉਹ ਵੀ ਰਫਲੀ ਚੋਪ ਕੀਤਾ ਵਾ ਤੇ ਇੱਕ ਵੱਡੀ ਵੜੀ ਲਈ ਆ ਅਸੀਂ। ਤੇ ਜਿਹੜੀ ਲੋਕੀ ਆ ਜਾਨੀ ਜਿਹੜਾ ਸਾਡਾ ਕੱਦੂ ਆ, ਉਹਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੋਇਆ ਵਾ ਕਟਿੰਗ ਤੋਂ ਬਾਅਦ। ਤੇ ਇੱਧਰ ਅਸੀਂ ਗੈਸ ਦੇ ਉੱਪਰ ਜਿਹੜੀ ਕੜਾਹੀ ਆ ਰੱਖ ਦਿੰਦੇ ਆ ਗਰਮ ਹੋਣ ਦੇ ਲਈ, ਤੇ ਇਹਦੇ ਵਿੱਚ ਪਾ ਦਾਂਗੇ ਜਿਹੜਾ ਕੁਕਿੰਗ ਆਇਲ, ਤੁਸੀਂ ਜਿਹੜਾ ਵੀ ਯੂਜ਼ ਕਰਦੇ ਹੋ ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਇਹਦੇ ਵਿੱਚ ਮੈਂ ਸਰਸੋਂ ਦਾ ਆਇਲ ਜਿਹੜਾ ਵਾ ਉਹ ਐਡ ਕਰ ਦਿੱਤਾ ਹੋਇਆ ਵਾ। ਜਿੰਨੀ ਦੇਰ ਸਾਡਾ ਤੇਲ ਗਰਮ ਹੁੰਦਾ ਵਾ, ਉਨੀ ਦੇਰ ਅਸੀਂ ਇੱਧਰ ਜਿਹੜੀ ਵੜੀ ਆ ਉਹਨੂੰ ਰਫਲੀ ਚੋਪ ਕਰਾਂਗੇ, ਰਫਲੀ ਜਾਨੀ ਕਰਸ਼ ਕਰਾਂਗੇ ਇਹਨੂੰ ਹਲਕਾ ਜਿਹਾ, ਤਾਂ ਕਿ ਸਬਜ਼ੀ ਵਿੱਚ ਜਿਹੜਾ ਵੜੀ ਦਾ ਸਵਾਦ ਆ ਬਹੁਤ ਵਧੀਆ ਆਵੇ। ਤੇ ਮੈਂ ਇਹਨੂੰ ਡੰਡੇ ਨਾਲ ਹਲਕਾ ਜਿਹਾ ਕਰਸ਼ ਕਰ ਲਿਆ ਹੋਇਆ ਵਾ ਤੇ ਇਹਦੇ ਛੋਟੇ ਛੋਟੇ ਪੀਸ ਕਰ ਲਿਆ, ਬਹੁਤ ਜ਼ਿਆਦਾ ਨਹੀਂ ਕਰਸ਼ ਕੀਤਾ, ਸਿੰਪਲ ਜਿਹਾ। ਤੇ ਇੱਧਰ ਜਿਹੜਾ ਆਇਲ ਆ ਗਰਮ ਹੋ ਗਿਆ ਵਾ ਤੇ ਉਹਦੇ ਵਿੱਚ ਜਿਹੜੀ ਅਸੀਂ ਵੜੀ ਆ ਦਦਵ ਐਡ ਕਰ ਦਿੱਤੀ ਆ ਤੇ ਨਾਲ ਦੇ ਨਾਲ ਹੀ ਲਸਣ ਅਦਰਕ ਜਿਹੜਾ ਉਹ ਵੀ ਅਸੀਂ ਐਡ ਕਰ ਦਿੱਤਾ ਵਾ। ਹਲਕਾ ਜਿਹਾ ਇਹਨਾਂ ਨੂੰ ਮੈਂ ਕੀ ਕਰਾਂਗੇ ਫਰਾਈ ਥੋੜ੍ਹਾ, ਜਦੋਂ ਇਹਨਾਂ ਦਾ ਕਲਰ ਚੇਂਜ ਹੋ ਜਾਏਗਾ, ਨਾਲ ਦੇ ਨਾਲ ਹੀ ਅਸੀਂ ਜਿਹੜਾ ਪਿਆਜ਼ ਆ ਉਹ ਵੀ ਵਿੱਚ ਪਾ ਦਾਂਗੇ ਸਲਾਈਸ ਕੀਤਾ ਹੋਇਆ। ਪਿਆਜ਼ ਨੂੰ ਵੀ ਹਲਕਾ ਜਿਹਾ ਹੀ ਅਸੀਂ ਭੁੰਨਣਾ ਵਾ, ਜ਼ਿਆਦਾ ਨਹੀਂ। ਇੱਕ ਗੱਲ ਦਾ ਧਿਆਨ ਰੱਖਿਓ, ਇਹ ਜਿਹੜਾ ਤੁਸੀਂ ਪ੍ਰੋਸੈਸ ਕਰੋ ਜਲਦੀ ਤੋਂ ਜਲਦੀ ਕਰਿਓ ਤਾਂ ਕਿ ਜਿਹੜੀ ਵੜੀ ਸਾਡੀ ਜਲੇ ਨਾ। ਜੇ ਤੁਸੀਂ ਵੜੀ ਨੂੰ ਵਿੱਚ ਪਾ ਕੇ ਤੇ ਥੋੜ੍ਹਾ ਟਾਈਮ ਬਾਅਦ ਪਿਆਜ਼ ਐਡ ਕਰੋਗੇ ਤੇ ਜਿਹੜੀ ਵੜੀ ਆ ਉਹ ਜਲਦੀ ਜਿਹੜੀ ਜਲ ਜਾਏਗੀ। ਇਸ ਕਰਕੇ ਵੜੀ ਦਾ ਫਲੇਵਰ ਬਿਲਕੁਲ ਸਹੀ ਰਵੇ, ਇਸ ਕਰਕੇ ਇੱਕ ਵੜੀ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਐਡ ਕਰ ਦਿੱਤੀਆਂ ਵਾ। ਇੱਧਰ ਅਸੀਂ ਜਿਹੜਾ ਟਮਾਟਰ ਤੇ ਮਿਰਚਾਂ ਵਾ ਉਹ ਵੀ ਪਾ ਦਿੱਤੀਆਂ ਵਾ। ਇਹਨਾਂ ਨੂੰ ਅਸੀਂ ਹਲਕਾ ਜਿਹਾ ਭੁੰਨਣਾ ਵਾ, ਜਾਨੀ ਮਸਾਲੇ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ ਸੀ। ਹਾਂਜੀ, ਪੰਜ ਮਿੰਟ ਹੋ ਗਿਆ ਮਸਾਲਾ ਭੁੱਜਦੇ ਨੂੰ ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਕੱਦੂ ਆ ਉਹਨੂੰ ਅਸੀਂ ਵਿੱਚ ਐਡ ਕਰ ਦਿੱਤਾ ਵਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਸ ਵਿੱਚ ਮਿਕਸ ਕਰ ਦਿੰਨੇ ਆ।
ਤੇ ਚਲੋ ਜੀ, ਹੁਣ ਆਪਾਂ ਲਿਡ ਜਾਂ ਕਿਸੇ ਪਲੇਟ ਨਾਲ ਕਵਰ ਕਰਕੇ ਉੱਤੋਂ ਸਬਜ਼ੀ ਨੂੰ ਤੇ ਪੰਜ ਮਿੰਟ ਲਈ ਰੱਖ ਦਾਂਗੇ ਮੀਡੀਅਮ ਫਲੇਮ ਤੇ, ਤੇ ਪੰਜ ਮਿੰਟ ਬਾਅਦ ਚੈੱਕ ਕਰਦੇ ਹਾਂ। ਇੱਧਰ ਜਿਹੜਾ ਕੱਦੂ ਸਾਡਾ ਥੋੜ੍ਹਾ ਜਿਹਾ ਹੋ ਗਿਆ ਵਾ ਕਲਰ ਚੇਂਜ ਕੱਦੂ ਦਾ, ਯਾਨੀ ਟਰਾਂਸਪੇਰੈਂਟ ਹੋ ਗਿਆ ਹੋਇਆ ਵਾ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜੇ ਨਮਕ ਯਾਨੀ ਮਸਾਲੇ ਜਿਹੜੇ ਆ ਉਹ ਐਡ ਕਰਨ ਲੱਗੇ ਆ। ਨਮਕ ਐਡ ਕੀਤਾ ਵਾ ਸਭ ਤੋਂ ਪਹਿਲਾਂ, ਤੇ ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਨੇ ਆ। ਹੁਣ ਅਸੀਂ ਇਸ ਤੋਂ ਬਾਅਦ ਜਿਹੜੇ ਹਲਦੀ ਪਾਊਡਰ ਆ ਸਾਡਾ ਉਹ ਐਡ ਕਰਾਂਗੇ। ਅੱਧਾ ਚਮਚ ਮੈਂ ਕੀਤਾ ਵਾ ਹਲਦੀ ਪਾਊਡਰ ਦਾ ਐਡ। ਹੁਣ ਅਸੀਂ ਥੋੜ੍ਹਾ ਜਿਹਾ ਕਲਰ ਲਈ ਜਿਹੜੀ ਦੇਗੀ ਮਿਰਚ ਆ ਉਹ ਯੂਜ਼ ਕਰਨ ਲੱਗੇ ਹਾਂ। ਮੈਂ ਜਿਹੜੀ ਦੂਜੀ ਰੈੱਡ ਚਿੱਲੀ ਪਾਊਡਰ ਆ ਉਹ ਯੂਜ਼ ਨਹੀਂ ਕਰਦੀ, ਸਿਰਫ ਕਲਰ ਲਈ ਜਿਹੜਾ ਚਿੱਲੀ ਪਾਊਡਰ ਆ ਉਹ ਯੂਜ਼ ਕਰ ਰਹੀ ਹਾਂ। ਤਿੱਖੇਪਨ ਲਈ ਜਿਹੜੀ ਮਿਰਚ ਆ ਉਹ ਬਿਲਕੁਲ ਨਹੀਂ ਯੂਜ਼ ਕੀਤੀ ਅਸੀਂ। ਤੇ ਇਹਨੂੰ ਮਿਕਸ ਕਰ ਦਿੱਤਾ ਵਾ। ਤੇ ਚਲੋ ਜੀ, ਪਲੇਟ ਲਗਾ ਦਿੱਤੀ ਉੱਤੇ ਤੇ ਪੰਜ ਮਿੰਟ ਬਾਅਦ ਫੇਰ ਦੇਖਦੇ ਹਾਂ, ਜਿਹੜੇ ਸਾਡੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ, ਆਇਲ ਵੀ ਸਾਡਾ ਸੈਪਰੇਟ ਹੋ ਗਿਆ ਵਾ ਤੇ ਤੜਕਾ ਸਾਡਾ ਤੇ ਸਬਜ਼ੀ ਸਾਡੀ ਦੋਨੋਂ ਚੀਜ਼ਾਂ ਭੁੱਜ ਕੇ ਬਿਲਕੁਲ ਤਿਆਰ ਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਥੋੜ੍ਹੀ ਜਿਹੀ ਗ੍ਰੇਵੀ ਬਣਾਉਣੀ ਹੈ, ਜ਼ਿਆਦਾ ਨਹੀਂ। ਜੇ ਤੁਸੀਂ ਪਾਣੀ ਨਹੀਂ ਵੀ ਐਡ ਕਰਨਾ ਚਾਹੁੰਦੇ, ਇਹਨੂੰ ਸਕਿਪ ਕਰ ਸਕਦੇ ਹੋ। ਹਲਕਾ ਜਿਹਾ ਬਿਲਕੁਲ ਐਡ ਕੀਤਾ ਬਸ ਮੈਂ ਪਾਣੀ। ਤੇ ਚਲੋ ਜੀ, ਇਹਨੂੰ ਲਿਡ ਕਰ ਦਿੰਦੇ ਆ, ਫਿਰ ਦੁਬਾਰਾ ਤੋਂ ਕਵਰ ਕਰ ਦਿੰਦੇ ਆ। ਤੇ ਪੰਜ ਮਿੰਟ ਬਾਅਦ ਦੇਖਦੇ ਹਾਂ। ਚਲੋ ਜੀ, ਉਹ ਵੀ ਜਿਹੜਾ ਪਾਣੀ ਸਾਡਾ ਬਿਲਕੁਲ ਸੁੱਕ ਗਿਆ ਹੋਇਆ ਵਾ ਤੇ ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਆ। ਪਾਣੀ ਅਸੀਂ ਤਦ ਐਡ ਕੀਤਾ ਸੀ ਤਾਂ ਕਿ ਜਿਹੜੇ ਮਸਾਲੇ ਆ ਸਾਰੇ ਵਧੀਆ ਤਰੀਕੇ ਨਾਲ ਸਬਜ਼ੀ ਦੇ ਵਿੱਚ ਮਿਕਸ ਹੋ ਜਾਣ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਹਲਕਾ ਜਿਹਾ ਐਡ ਕੀਤਾ ਵਾ। ਤੇ ਇੱਧਰ ਜਿਹੜੀ ਸਾਡੀ ਸਬਜ਼ੀ ਬਣ ਕੇ ਪ੍ਰੋਪਰ ਤਿਆਰ ਆ। ਤੇ ਤੁਸੀਂ ਵੀ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਸਬਜ਼ੀ ਆ ਬਣਾ ਕੇ ਘਰ ਜ਼ਰੂਰ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੇ ਸਬਜ਼ੀ ਬਣਨ ਤੋਂ ਬਾਅਦ ਲਾਸਟ ਤੇ ਮੈਂ ਜਦੋਂ ਗੈਸ ਨੂੰ ਬੰਦ ਕਰਨਾ, ਉਹ ਤੋਂ ਪਹਿਲਾਂ ਮੈਂ ਗਰਮ ਮਸਾਲਾ ਐਡ ਕੀਤਾ ਵਾ ਅੱਧਾ ਚਮਚ। ਤੇ ਚਲੋ ਜੀ, ਸਾਡੀ ਰੈਸਿਪੀ ਜਿਹੜੀ ਇਹ ਲੌਕੀ ਦੀ ਬਿਲਕੁਲ ਤਿਆਰ ਆ।